ਚਲੋ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਸਾਰੇ ਜਾਣੇ ਭਾਈ ਠੀਕ ਠਾਕ ਹੋਵੋਗੇ। ਚੰਡੀਗੜ੍ਹ ਬਿਊਟੀਫੁਲ ਸਿਟੀ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਜਣਿਆਂ ਦਾ ਦਿਲ ਤੋਂ, ਤਹਿ ਦਿਲ ਤੋਂ welcome ਹੈ। ਤੇ ਉਸ ਤੋਂ ਬਾਅਦ ਆਪਣੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਦਿਲ ਤੋਂ welcome ਹੈ। ਤੁਸੀਂ ਆਏ ਪਧਾਰੇ ਵਲੌਗ ਦੇ ਵਿੱਚ, ਹੈ ਨਾ, ਤੇ ਸਾਨੂੰ ਦੇਖਣ ਲਈ ਤੁਹਾਡੀਆਂ ਨਜ਼ਰਾਂ ਫੋਨ ਵੱਲ ਆਈਆਂ, ਹੈ ਨਾ, ਤੇ ਦਿਲ ਤੋਂ ਧੰਨਵਾਦ ਕਰਦੀ ਹਾਂ ਤੁਹਾਡਾ ਸਾਰਿਆਂ ਦਾ ਮੈਂ। ਤੇ ਤੁਹਾਡੇ ਸਾਰਿਆਂ ਦੇ ਪਿਆਰ ਸਦਕੇ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ, ਹੈ ਨਾ। ਨਹੀਂ ਤਾਂ ਉਮੀਦ ਥੋੜ੍ਹੀ ਸੀ YouTube 'ਤੇ ਆ ਕੇ ਆਪਾਂ ਇੰਨੇ ਅੱਗੇ ਤੱਕ ਜਾਵਾਂਗੇ, ਹੈ ਨਾ। ਤੁਹਾਡਾ ਪਿਆਰ ਹੀ ਲੈ ਕੇ ਆਇਆ ਭਾਈ ਸਾਰਿਆਂ ਦਾ ਇੱਥੋਂ ਤੱਕ, ਹੈ ਨਾ। ਤੇ ਇਸ ਤਰ੍ਹਾਂ ਹੀ ਬਣੇ ਰਹੋ, ਇਸ ਤਰ੍ਹਾਂ ਹੀ ਆਪਣੀ ਹੋਰ ਵੀ ਵੱਡੀ ਫੈਮਿਲੀ ਹੋਵੇ। ਤੇ ਕਹਿੰਦੇ ਨਾ, ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਵੀ ਜੁੜ ਜਾਂਦੀਆਂ ਸਾਰਿਆਂ ਨਾਲ, ਹੈ ਨਾ। ਤੇ ਇਹ ਮੈਂ ਤੋਰੀਆਂ ਦੀ ਸਬਜ਼ੀ ਕੱਲ੍ਹ ਰਾਤ ਨੂੰ ਬਣਾਈ ਸੀਗੀ ਤੇ ਨਾਲ ਰੋਟੀ ਸੀ, ਨਾਲ ਸੀਗਾ ਅੰਬ ਦਾ ਅਚਾਰ। ਮੈਂ ਕੱਲ੍ਹ ਸੈਰ ਕਰਨ ਗਈ ਸੀ, ਉੱਥੋਂ ਨਾਲੇ ਤਾਂ ਲਿਆਈ ਭਾਈ ਸੇਬ, ਇਹ ਦੇਖੋ, ਇੰਨੇ ਵਧੀਆ ਤੇ ਇੰਨੇ ਮਿੱਠੇ। ਫਿਰ ਭਾਈ ਰਾਤ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਸੇਬ ਦਿੱਤੇ ਕੱਟ ਕੇ, ਹੈ ਨਾ, ਆਪ ਖਾਧੇ, ਬੱਚਿਆਂ ਨੇ ਖਾਧੇ, ਬਹੁਤ ਮਿੱਠੇ ਸੀ, ਬਹੁਤ ਜ਼ਿਆਦਾ। ਫਿਰ ਮੈਂ 1 ਘੰਟਾ ਟੱਬ ਦੇ ਵਿੱਚ ਭਿਉਂ ਕੇ, ਫਿਰ ਉਸ ਤੋਂ ਬਾਅਦ ਉਹਨੂੰ ਸਾਫ਼ ਕਰਕੇ ਛਾਨਣੀ ਦੇ ਵਿੱਚ ਛਾਣ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਅੱਜ ਮਿਲੇ ਹਾਂ ਸਵੇਰੇ। ਲਓ ਜੀ, ਹੁਣ ਤੁਹਾਡਾ ਸਾਰਿਆਂ ਦਾ ਰਸੋਈ ਦੇ ਵਿੱਚ welcome ਹੈ, ਠੀਕ ਹੈ। ਤੇ ਪਰੌਂਠਿਆਂ ਦੇ ਨਾਲ welcome ਹੈ। ਅੱਜ ਦਾਲ ਔਰ ਚਾਵਲਾਂ ਵਾਲੇ ਪਰੌਂਠੇ ਤੁਹਾਨੂੰ ਖਵਾਵਾਂਗੇ, ਠੀਕ ਹੈ। ਖਾਧੇ ਕਦੇ? ਨਹੀਂ ਖਾਧੇ? ਚਲੋ ਜੀ, ਖਵਾਈਏ ਫਿਰ, ਠੀਕ ਹੈ। ਤਿਆਰੀ ਕਰੀਏ ਸ਼ੁਰੂ, ਹੈ ਨਾ? ਤਿਆਰੀ ਕਰ ਚੁੱਕੇ ਹਾਂ, ਪਰੌਂਠੇ ਬਣਾਉਣੇ ਕਰੀਏ ਸ਼ੁਰੂ, ਠੀਕ ਹੈ। ਆ ਜਾਓ, ਆ ਜਾਓ ਫਟਾਫਟ। ਤੇ ਦਾਲ ਔਰ ਚਾਵਲ ਨਾ ਮੈਂ ਮਿਕਸ ਕਰਕੇ ਆਪਣੇ ਬੇਟੇ ਨੂੰ ਦਿੱਤੇ ਸੀ, ਤੁਹਾਨੂੰ ਮੈਂ ਦੱਸਾਂ। ਤੇ ਮੈਂ ਪਾ ਕੇ ਲੈ ਕੇ ਗਈ ਨਾ, ਮੈਨੂੰ ਕਹਿੰਦੇ, "ਮੈਂ ਨਹੀਂ ਖਾਣਾ।" ਮੈਂ ਕਿਹਾ, "ਲੈ।" ਮੈਂ ਬਾਊਲ ਪਤਾ ਕੀ ਕੀਤਾ, ਚੱਕ ਕੇ ਉਸ ਤਰ੍ਹਾਂ ਹੀ ਫਰਿੱਜ ਦੇ ਵਿੱਚ ਰੱਖਤਾ। ਮੈਂ ਕਿਹਾ, "ਕੋਈ ਗੱਲ ਨਹੀਂ, ਤੈਨੂੰ ਖਵਾ ਕੇ ਤਾਂ ਛੱਡੂੰਗੀ ਮੈਂ।" ਫੇਰ ਉਸ ਤੋਂ ਬਾਅਦ ਨਾ ਕੀ ਹੋਇਆ, ਸਵੇਰੇ ਉੱਠੀ, ਸਭ ਤੋਂ ਪਹਿਲਾਂ ਚਾਹ ਵਗੈਰਾ ਆਪਾਂ ਬਣਾਉਂਦੇ ਹਾਂ ਜਦੋਂ, ਤੇ ਸਭ ਤੋਂ ਪਹਿਲਾਂ ਮੈਂ ਫਰਿੱਜ ਤੋਂ ਬਾਹਰ ਕੱਢੇ, ਹੈ ਨਾ, ਫਿਰ ਹਲਕੇ ਜਿਹੇ ਮਾਈਕਰੋ ਦੇ ਵਿੱਚ ਸੇਕ ਲਵਾ ਕੇ, ਫਿਰ ਮੈਂ ਆਟੇ ਦੇ ਵਿੱਚ ਹਲਕਾ ਜਿਹਾ ਬੇਸਣ ਇੱਕ ਮੁੱਠੀ ਪਾਈ ਤੇ ਵਿੱਚ ਮੈਂ ਦਾਲ ਚਾਵਲ ਪਾ ਤੇ, ਦੋ ਪਿਆਜ਼ ਪਾ ਤੇ, ਨੂਨ, ਮਿਰਚ, ਹਲਦੀ, ਕਸੂਰੀ ਮੇਥੀ ਪਾ ਕੇ, ਫਿਰ ਉਸ ਤੋਂ ਬਾਅਦ ਨਾ ਹਲਕਾ ਜਿਹਾ ਜਿਵੇਂ ਦੁੱਧ ਪਾ ਕੇ ਆਟਾ ਇਕੱਠਾ ਕਰ ਲਿਆ। ਮੈਂ ਸੱਚ ਦੱਸਾਂ, ਇੰਨੇ ਵਧੀਆ ਪਰੌਂਠੇ ਬਣੇ, ਮੈਂ ਕਹਿੰਦੀ ਕਿਸੇ ਨੂੰ ਪਤਾ ਵੀ ਨਹੀਂ ਚੱਲਿਆ। ਨਾਲੇ ਸਾਡੀ ਚੀਜ਼ ਕੰਮ ਆ ਗਈ, ਹੈ ਨਾ। ਮਹਿੰਗਾਈ ਬਹੁਤ ਹੈ ਔਰ ਅੱਗੇ ਅੱਗੇ ਹੋਰ ਵੀ ਮਹਿੰਗਾਈ ਹੋਣੀ ਹੈ। ਤੇ ਕਹਿੰਦੇ ਨਾ, ਆਪਦੇ ਘਰ ਦੇ ਵਿੱਚ ਹਰੇਕ ਚੀਜ਼ ਨੂੰ ਅਸੀਂ ਕਿਵੇਂ ਬਚਾਉਣਾ ਹੈ, ਹੈ ਨਾ, ਇਹ ਸਾਨੂੰ ਖੁਦ ਨੂੰ ਆਉਣਾ ਚਾਹੀਦਾ, ਸਹੀ ਹੈ ਨਾ? ਬਹਾਨੇ ਸਿਰ ਆਪਾਂ ਬੱਚਿਆਂ ਨੂੰ ਚੀਜ਼ ਵੀ ਖਵਾਉਂਦੇ ਹਾਂ, ਆਪ ਵੀ ਖਾਂਦੇ ਹਾਂ, ਕੋਈ ਵੀ ਹੈ। ਅੱਜ ਕੱਲ੍ਹ ਤਾਂ ਸਭ ਤੋਂ ਪਹਿਲਾਂ ਬੱਚੇ ਕੀ, ਵੱਡੇ ਹੀ ਨਹੀਂ ਖਾਂਦੇ, ਹੈ ਨਾ, ਆਪਣੇ ਹਸਬੈਂਡ ਵੀ ਨਹੀਂ ਖਾਂਦੇ ਕਈ ਵਾਰ। ਆਪਾਂ ਤਾਂ ਫਿਰ ਵੀ ਖਾ ਲੈਂਦੇ ਹਾਂ। ਹਸਬੈਂਡ ਦੀ ਛੁੱਟੀ ਵਾਲੇ ਦਿਨ ਇਹ ਸੋਚਦੇ ਹਾਂ, ਹੈ ਨਾ, ਇਹ ਨਹੀਂ ਖਾਣਾ, ਉਹ ਨਹੀਂ ਖਾਣਾ। ਅਤੇ ਅੱਜ ਕੁਛ ਦਿਨ ਇਸ ਤਰ੍ਹਾਂ ਦਾ ਹੈ, ਹੈ ਨਾ। ਅਤੇ ਮੈਂ ਜਿਹੜਾ ਕੁਛ ਸੋਚਦੀ ਹਾਂ, ਉਹ ਤਾਂ ਕੁਛ ਹੁੰਦਾ ਹੀ ਨਹੀਂ ਹੈ। ਆਪਾਂ ਜੋ ਵੀ ਕੁਛ ਸੋਚੀਏ ਨਾ ਵੀ ਅੱਜ ਕੀ ਕਰਨਾ, ਕੀ ਨਹੀਂ, ਉਹ ਨਹੀਂ ਹੁੰਦਾ। ਜਿਵੇਂ ਚੱਲਦਾ ਕਹਿੰਦੇ ਉਵੇਂ ਚੱਲੀ ਜਾਣ ਦਿਓ। ਤੇ ਦੇਖੋ ਤਾਂ ਸਹੀ ਹੋਤਾ ਹੈ ਕਿਆ, ਹੈ ਨਾ। ਬਾਹਰ ਬੈਠੀ ਸੀ, ਥੋੜ੍ਹੀ ਜਿਹੀ ਹਵਾ ਖਾ ਰਹੀ ਸੀਗੀ, ਮੌਸਮ ਦੇਖ ਰਹੀ ਸੀ। ਬਾਹਰ ਇੰਨੀ ਤੇਜ਼ ਧੁੱਪ, ਬਹੁਤ ਜ਼ਿਆਦਾ। ਧੁੱਪ ਨੂੰ ਦੇਖ ਕੇ ਤਾਂ ਸੋਚਾਂ 'ਚ ਪੈ ਜਾਂਦੇ ਹਾਂ ਆਪਾਂ, ਹਾਏ ਆਪਾਂ ਇਹ ਕੰਮ ਕਰ ਲੈਂਦੇ। ਪਰ ਮੈਂ ਸੱਚ ਦੱਸਾਂ, ਸਵੇਰੇ ਉੱਠ ਕੇ ਨਾ ਜੋ ਕੰਮ ਆਪਾਂ ਕਰਨਾ ਚਾਹੁੰਦੇ ਉਹ ਕਦੇ ਵੀ ਨਹੀਂ ਹੁੰਦਾ। ਅਤੇ ਉਹ ਹੁੰਦਾ ਕਹਿੰਦੇ ਜੋ ਅਸੀਂ ਅੱਗੇ ਮਤਲਬ ਸੋਚਿਆ ਵੀ ਨਹੀਂ ਹੁੰਦਾ, ਹੈ ਨਾ? ਸਹੀ ਕਹਿ ਰਹੀ ਹਾਂ ਨਾ ਮੈਂ? ਸਭ ਤੋਂ ਪਹਿਲਾਂ ਮੈਂ ਦੁਪਹਿਰ ਦਾ ਟਾਈਮ ਮੈਂ ਕੰਮ ਸਾਰਾ ਕਰ ਲਿਆ ਸੀ। ਅੱਜ ਮੈਂ ਵਾਸ਼ਰੂਮ ਵਗੈਰਾ ਸਾਫ਼ ਕਰਕੇ, ਹੈ ਨਾ, ਅਤੇ ਸਾਰੀ ਡਸਟਿੰਗ ਕੀਤੀ, ਘਰ ਦੇ ਜਿਹੜੇ ਵੀ ਕੰਮ ਹੈ, ਹੈ ਨਾ, ਸਾਰੇ ਕੀਤੇ। ਫਿਰ ਉਸ ਤੋਂ ਬਾਅਦ ਤੁਸੀਂ ਇਹ ਦੇਖ ਲਓ ਕਿ ਮਤਲਬ ਘੰਟੇ ਡੇਢ ਘੰਟੇ ਦੇ ਵਿੱਚ ਮੈਂ ਸਾਰਾ ਕੰਮ ਨਿਬੇੜਤਾ ਸੀ ਆਪਣੇ ਘਰ ਦਾ। ਅਤੇ ਉੱਥੇ ਨਹੀਂ ਮੈਂ ਕੈਮਰਾ ਔਨ ਕੀਤਾ, ਕਿਉਂਕਿ ਸਵੇਰੇ ਸਵੇਰੇ ਨਾ ਇਸ ਤਰ੍ਹਾਂ ਹੋਇਆ ਪਿਆ ਸੀ ਵੀ ਫਟਾਫਟ ਮੈਂ ਕੰਮ ਨਿਬੇੜਦਾ। ਅਤੇ ਇੱਕ ਤਾਂ ਛੁੱਟੀ ਵਾਲੇ ਦਿਨ, ਹੈ ਨਾ, ਥੋੜ੍ਹੀ ਜਿਹੀ ਸੁਸਤੀ ਆਪਾਂ ਨੂੰ ਵੀ ਆ ਜਾਂਦੀ ਹੈ, ਪਰ ਮੈਂ ਅੱਜ ਸੁਸਤੀ ਪੈਣ ਨਹੀਂ ਦਿੱਤੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਤੁਸੀਂ ਸਵੇਰੇ ਆਪਣੇ ਟਾਈਮ ਦੇ ਹਿਸਾਬ ਨਾਲ ਨਹਾਓ, ਜਿਵੇਂ ਤੁਸੀਂ ਆਫਿਸ ਜਾਂਦੇ ਨਹਾਉਂਦੇ ਹੋ, ਹੈ ਨਾ। ਅਤੇ ਮੈਨੂੰ ਕਹਿੰਦੇ ਮੇਰਾ ਜੀਅ ਨਹੀਂ ਕਰਦਾ। ਮੈਂ ਕਿਹਾ ਹਮੇਸ਼ਾ ਤੁਸੀਂ ਛੁੱਟੀ ਵਾਲੇ ਦਿਨ ਐਂ ਕਹਿ ਦਿੰਦੇ ਹੋ। ਮੈਂ ਕਿਹਾ ਤੁਸੀਂ ਐਂ ਕਰੋ, ਆਪਣਾ ਨਹਾਓ ਧੋਓ, ਸਾਡੀ ਰੂਟੀਨ ਨੂੰ ਖਰਾਬ ਨਾ ਕਰੋ, ਠੀਕ ਹੈ? ਦਿਨ ਉਵੇਂ ਚੱਲਣ ਦਿਓ ਜਿਵੇਂ ਚੱਲ ਰਿਹਾ, ਪਰ ਆਪਣਾ ਨਹਾਉਣਾ ਧੋਣਾ, ਖਾਣਾ ਪੀਣਾ ਟਾਈਮ 'ਤੇ ਰੱਖੋ। <laughs> ਵਿਚਾਰੇ ਉੱਠ ਕੇ ਨਾ ਨਹਾਉਣ ਲੱਗ ਗਏ ਮੇਰੇ ਹਸਬੈਂਡ। ਮੈਂ ਕਿਹਾ ਅਸੀਂ ਵੀ ਆਪਦਾ ਕੰਮ ਕਰਕੇ ਅਸੀਂ ਸੋਚੇ ਸ਼ਾਮ ਨੂੰ ਨਹਾ ਲਾਂਗੇ, ਸਾਡਾ ਸਾਰਾ ਦਿਨ ਖਰਾਬ ਹੋ ਜਾਂਦਾ ਹੈ ਨਾ। ਅਤੇ ਫਿਰ ਉੱਠ ਕੇ ਨਹਾ ਧੋ ਕੇ ਫਿਰ ਇਹ ਆਪਣਾ ਨਾਸ਼ਤਾ ਵਗੈਰਾ ਕਰਕੇ ਕੰਮ ਵਗੈਰਾ ਆਪਣੇ ਚਲੇ ਗਏ, ਇੱਕ ਦੋ ਕਰਿਆ ਹੈ ਨਾ। ਮੈਂ ਕਿਹਾ ਹੁਣ ਤੁਹਾਨੂੰ ਕਾਲ ਆ ਜੇ ਕੋਈ, ਤੁਹਾਨੂੰ ਇੱਕਦਮ ਨਹਾਉਣਾ ਪੈਣਾ ਹੈ ਨਾ, ਅਤੇ ਇਸ ਤੋਂ ਚੰਗਾ ਉਹ ਵੀ ਰੂਟੀਨ ਉਹ ਵੀ ਰੱਖਣੀ ਚਾਹੀਦੀ ਹੈ। ਛੁੱਟੀ ਵਾਲੇ ਦਿਨ ਮਾੜੀ ਜਿਹੀ ਵੀ ਅਸੀਂ ਸੁਸਤੀ ਪਾ ਲਈਏ ਨਾ, ਤੇ ਸਾਰਾ ਦਿਨ ਕੰਮ ਲੇਟ ਸਾਡਾ ਹੋ ਜਾਂਦਾ। ਐਂ ਲੱਗਦਾ ਛੁੱਟੀ ਵੀ ਸਾਨੂੰ ਭਾਰੀ ਲੱਗਣ ਲੱਗ ਜਾਂਦੀ ਹੈ, ਹੈ ਨਾ? ਸਹੀ ਹੈ ਨਾ? ਫਿਰ ਦੁਪਹਿਰ ਦਾ ਟਾਈਮ ਹੋ ਗਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੱਸੋ ਕੀ ਖਾਣਾ ਤੁਸੀਂ, ਹੈ ਨਾ? ਸਵੇਰੇ ਤਾਂ ਆਪਣੇ ਦਾਲ ਚਾਵਲਾਂ ਵਾਲੇ ਪਰੌਂਠੇ ਹੋ ਗਏ, ਅਤੇ ਮੈਨੂੰ ਕਹਿੰਦੇ ਮੇਰਾ ਜੀ ਅੰਡਿਆਂ ਨੂੰ ਕਰਦਾ। ਮੈਂ ਕਿਹਾ ਲਿਆਓ ਫਿਰ ਜਾ ਕੇ। ਫਿਰ ਭਾਈ ਇਹਨਾਂ ਨੇ ਅੰਡੇ ਲਿਆਂਦੇ, ਹੈ ਨਾ, ਛੇ ਅੰਡੇ ਲਿਆਏ ਸੀ। ਮੈਨੂੰ ਕਹਿੰਦੇ ਚਾਰ ਅੰਡਿਆਂ ਦੀ ਬਣਾ ਲਈ ਭੁਰਜੀ। ਮੈਂ ਕਿਹਾ ਚੰਗਾ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਬਣਾ ਲਓ, ਹੈ ਨਾ, ਆਪਣੀ ਮਨਪਸੰਦ ਦੀ। ਮੈਨੂੰ ਕਹਿੰਦੇ ਨਹੀਂ, ਤੂੰ ਬਣਾ ਲੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ ਅੱਜ ਦੁਪਹਿਰੇ। ਜਿਵੇਂ ਤੁਸੀਂ ਦੇਖਿਆ ਨਾ, ਦੁਪਹਿਰੇ ਧੁੱਪ ਇੰਨੀ ਤੇਜ਼ ਸੀ, ਬਹੁਤ ਜ਼ਿਆਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਆਪਣੇ ਹਿਸਾਬ ਨਾਲ ਬਣਾਉਂਗੀ। ਅਤੇ ਫਿਰ ਸਭ ਤੋਂ ਪਹਿਲਾਂ ਮੈਂ ਸੋਚਿਆ ਰੋਟੀ ਬਣਾਵਾਂ, ਹੁਣ ਰੋਟੀ ਬਣਾ ਲੈਂਦੀ ਹਾਂ। ਫਿਰ ਉਸ ਤੋਂ ਬਾਅਦ ਅੱਜ ਮੈਂ ਪਤਲਾ ਜਿਹਾ ਸੂਟ ਪਿੰਕ ਕਲਰ ਦਾ ਪਾਇਆ, ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੇ 'ਚ ਬੜਾ ਹੀ ਆਰਾਮ ਹੈ, ਹੈ ਨਾ।
ਤੇ ਫਿਰ ਉਸ ਤੋਂ ਬਾਅਦ ਮੈਂ ਨਾ ਚੀਨੀ ਵਾਲਾ ਡੱਬਾ ਧੁੱਪੇ ਰੱਖ ਕੇ ਆਈ, ਕੀੜੀਆਂ ਆ ਗਈਆਂ ਸੀਗੀਆਂ। ਮੈਂ ਕਿਹਾ ਸਭ ਤੋਂ ਪਹਿਲਾਂ ਰੋਟੀ ਬਣਾਉਂਗੀ, ਟਿਫਨ ਦੇ ਵਿੱਚ ਪਾ ਕੇ ਸਾਰਾ ਸਮਾਨ ਸਮੇਟ ਕੇ ਫਿਰ ਉਸ ਤੋਂ ਬਾਅਦ ਮੈਂ ਭੁਰਜੀ ਬਣਾ ਲੂੰਗੀ। ਕਦੇ ਕਦੇ ਕੰਮ ਚੇਂਜ ਕਰਕੇ ਨਾ ਸਾਡਾ ਜਲਦੀ ਨਿਬੜ ਜਾਂਦਾ ਹੈ ਨਾ ਕੰਮ। ਟਾਈਮ ਤਾਂ ਉਹੀ ਲੱਗਦਾ, ਪਰ ਕੰਮ ਚੇਂਜ ਕਰਨਾ ਨਾ ਸਾਡੇ ਦਿਲ ਨੂੰ ਸਕੂਨ ਜਿਹਾ ਮਿਲ ਜਾਂਦਾ। ਤੇ ਫਿਰ ਉਸ ਤੋਂ ਬਾਅਦ ਮੈਂ ਇਹ ਵੀ ਸੋਚੀ ਜਾਂਦੀ ਸੀਗੀ, ਮੈਨੂੰ ਕਹਿੰਦੇ ਹੁਣ ਚੱਲ ਆਪਾਂ ਰੋਟੀ ਖਾ ਕੇ ਚੱਲਦੇ ਹਾਂ, ਹੈ ਨਾ, ਜਿਵੇਂ ਰਾਸ਼ਨ ਵਗੈਰਾ ਲਿਆਉਣਾ ਸੀਗਾ। ਤੇ ਉਹੀ ਛੁੱਟੀ ਵਾਲਾ ਦਿਨ ਹੀ ਸਾਡੇ ਵਾਸਤੇ, ਹੈ ਨਾ, ਸਹੀ ਲੱਗਦਾ ਸਾਨੂੰ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਨਹੀਂ ਜਾਣਾ ਧੁੱਪੇ ਧੁੱਪੇ, ਕਿਉਂਕਿ ਧੁੱਪੇ ਧੁੱਪੇ ਜਾਣਾ ਬਹੁਤ ਔਖਾ ਹੈ, ਔਰ ਉਹ ਵੀ ਮੰਡੀ ਦੇ ਵਿੱਚ, ਓ ਹੋ ਹੋ। ਮੈਂ ਕਿਹਾ ਨਾ ਭਾਈ, ਮੈਂ ਤਾਂ ਨਹੀਂ ਜਾਂਦੀ। ਅੱਜ ਮੈਂ ਆਪਣੇ ਮਨ ਦੀ ਸੁਣੀ, ਹੈ ਨਾ। ਮੈਂ ਕਿਹਾ ਨਾ, ਅੱਜ ਮੈਂ ਤੁਹਾਡੇ ਮੁਤਾਬਿਕ ਨਹੀਂ ਚੱਲੂੰਗੀ, ਅੱਜ ਮੈਂ ਆਪਣੇ ਮੁਤਾਬਿਕ ਚੱਲੂੰਗੀ। ਛੁੱਟੀ ਤੁਹਾਡੀ ਹੈ, ਪਰ ਮੈਂ ਆਪਣੇ ਮੁਤਾਬਿਕ ਚੱਲੂੰਗੀ, ਨਹੀਂ ਤਾਂ ਇਹ ਆਪਣੇ ਮੁਤਾਬਿਕ ਮੈਨੂੰ ਲੈ ਕੇ ਜਾਂਦੇ ਆ ਹਮੇਸ਼ਾ, ਹੈ ਨਾ। ਤੇ ਮੈਂ ਇੰਨਾ ਕੁਮਲਾ ਜਾਂਦੀ ਧੁੱਪ ਦੇ ਵਿੱਚ, ਕੁਛ ਐਲਰਜੀ ਦੀ ਪ੍ਰੋਬਲਮ ਜਦੋਂ ਜ਼ਿਆਦਾ ਵੱਧ ਜਾਂਦੀ ਹੈ ਨਾ ਸਾਨੂੰ, ਕਹਿਣ ਦਾ ਮਤਲਬ ਖਾਰਸ਼ ਹੋਣ ਲੱਗ ਜਾਂਦੀ ਧੁੱਪ 'ਚ। ਡਾਕਟਰ ਨੇ ਮਨਾ ਕੀਤਾ, ਆਪਾਂ ਕਿਉਂ ਜਾਈਏ, ਕਿਉਂ ਰਿਸਕ ਲਈਏ, ਹੈ ਨਾ, ਜਦੋਂ ਅਸੀਂ ਇੰਨੀਆਂ ਔਖੀਆਂ ਹੋ ਕੇ ਦਵਾਈਆਂ ਖਾ ਰਹੇ ਹਾਂ। ਮੈਨੂੰ ਕਹਿੰਦੇ ਚੱਲ ਠੀਕ ਹੈ। ਫਿਰ ਇਹ ਆਂਡੇ ਲਿਆਏ ਤੇ ਮੈਂ ਕਿਹਾ ਚੱਲ ਮੈਂ ਫਟਾਫਟ ਬਣਾ ਦਿੰਦੀ ਹਾਂ, ਤੁਸੀਂ ਬੈਠੋ ਆਰਾਮ ਨਾਲ, ਹੈ ਨਾ। ਤੇ ਅੱਜ ਮੈਂ ਪਹਿਲਾਂ ਸੋਚਿਆ, ਮੈਨੂੰ ਕਹਿੰਦੇ ਤਵੇ 'ਤੇ ਹੀ ਬਣਾ ਦੇ। ਮੈਂ ਕਿਹਾ ਚਾਰ ਅੰਡੇ ਥੋੜ੍ਹੀ ਤਵੇ 'ਤੇ ਬਣਨਗੇ, ਐਡਾ ਵੱਡਾ ਤਵਾ ਥੋੜ੍ਹੀ ਆਪਣਾ ਹਲਵਾਈਆਂ ਜਿੱਡਾ। ਫਿਰ ਉਸ ਤੋਂ ਬਾਅਦ ਨਾ ਮੈਂ ਫਰਾਈ ਪੈਨ ਵੱਡੀ ਚੱਕੀ ਤੇ ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਪਾਇਆ। ਫਿਰ ਉਸ ਤੋਂ ਬਾਅਦ ਮੈਂ ਪਿਆਜ਼ ਪਾਏ, ਪਿਆਜ਼ ਪਾ ਕੇ ਸਾਰੇ ਮਸਾਲੇ ਪਾ ਕੇ, ਦੋ ਪਿਆਜ਼ ਇਹਦੇ ਵਿੱਚ ਅੰਡਿਆਂ ਦੇ ਪਾ ਕੇ ਤੇ ਵਧੀਆ ਜਿਹੀ ਭੁਰਜੀ ਇਹਨਾਂ ਦੇ ਮਨਪਸੰਦ ਦੀ ਇਹਨਾਂ ਨੂੰ ਬਣਾ ਕੇ ਦਿੱਤੀ। ਤੇ ਇੰਨਾ ਖੁਸ਼ ਹੋਏ ਬਹੁਤ ਜ਼ਿਆਦਾ। <laughs> ਮੈਨੂੰ ਕਹਿੰਦੇ ਤੂੰ ਤਾਂ ਐਡੀ ਸਵਾਦ ਬਣਾਤੀ। ਮੈਂ ਕਿਹਾ ਹੋਰ। ਤੇ ਕਈ ਵਾਰ ਨਾ ਆਪਾਂ ਤਰੀਕਾ ਵੀ ਚੇਂਜ ਕਰ ਲੈਂਦੇ ਹਾਂ ਕਿਸੇ ਵੀ ਚੀਜ਼ ਦਾ, ਹੈ ਨਾ, ਤੇ ਵਧੀਆ ਬਣਦੀ। ਦੇਖ ਲਓ ਕਿੰਨੀ ਸਾਰੀ ਭੁਰਜੀ ਬਣ ਗਈ ਸੁੱਖ ਨਾਲ, ਹੈ ਨਾ। ਤੇ ਜਿਨ੍ਹਾਂ ਨੇ ਨੋਨ ਵੈਜ ਕਹਿੰਦੇ ਖਾਣਾ ਜੋ ਪਸੰਦ ਕਰਦੇ, ਉਹਨਾਂ ਨੂੰ ਤਾਂ ਵਧੀਆ ਲੱਗਦੀ ਹੋਊਗੀ, ਪਰ ਜਿਨ੍ਹਾਂ ਨੂੰ ਨਹੀਂ ਅੱਛੀ, ਨਹੀਂ ਖਾਂਦੇ, ਉਹਨਾਂ ਵਾਸਤੇ ਜ਼ੀਰੋ ਹੈ, ਹੈ ਨਾ। ਸਹੀ ਕਹਿ ਰਹੀ ਹਾਂ ਨਾ ਮੈਂ ਖਾਣਾ ਇਹ? ਤੇ ਕਿਉਂਕਿ ਨੋਨ ਵੈਜ ਵੀ ਕੋਈ ਕੋਈ ਖਾਣਾ ਹੀ ਪਸੰਦ ਕਰਦਾ, ਜੋ ਬਣਾਉਂਦੇ ਆਪਾਂ ਇੱਕ ਦਿਖਾਉਣਾ ਤਾਂ ਪਊਗਾ, ਹੈ ਨਾ। ਫਿਰ ਇਹ ਭਾਈ ਇਹਨਾਂ ਨੇ ਖੁਸ਼ੀ ਖੁਸ਼ੀ ਖਾਧੀ ਰੋਟੀ ਤੇ ਤਾਰੀਫ ਵੀ ਕੀਤੀ। ਮੈਨੂੰ ਕਹਿੰਦੇ ਅੱਜ ਤੂੰ ਬਹੁਤ ਸਵਾਦ। ਮੈਂ ਕਿਹਾ ਤੁਸੀਂ ਅੱਜ ਨਾ ਆਰਾਮ ਕਰੋ, ਰੈਸਟ ਕਰੋ, ਹੈ ਨਾ। ਫਿਰ ਸ਼ਾਮ ਹੋਈ, ਮੈਂ ਅੱਧਾ ਪੌਣਾ ਘੰਟਾ, ਘੰਟਾ ਸੋ ਗਈ। ਫਿਰ ਇਹਨਾਂ ਨੇ ਮੈਨੂੰ ਉਠਾਇਆ, ਮੈਨੂੰ ਕਹਿੰਦੇ ਸੁੱਖ, ਅੱਜ ਮੈਂ ਸੱਚ ਫਰਿੱਜ ਵੀ ਸਾਫ਼ ਕੀਤਾ। ਇਹ ਦੇਖੋ, ਸਾਰਾ ਫਰਿੱਜ ਸਾਫ਼ ਕੀਤਾ, ਚੀਜ਼ਾਂ ਕੱਢ ਕੇ, ਹੈ ਨਾ, ਸਾਰੀਆਂ, ਤੇ ਸਾਰਾ ਫਰਿੱਜ ਸਾਫ਼ ਕਰਕੇ ਸੈਲਫਾਂ ਸੁਲਫਾਂ ਜਮਾਂ ਚਮਕਾਤੀਆਂ ਸੀ। ਇੱਥੇ ਮੈਂ ਨਾ ਕੈਮਰਾ ਨਹੀਂ ਔਨ ਕੀਤਾ। ਪਤਾ ਕੀ ਗੱਲ ਹੈ, ਕੰਮ ਦਾ ਟਾਈਮ ਸੀ, ਬਸ ਮੈਨੂੰ ਐਂ ਹੁੰਦਾ ਫਟਾਫਟ, ਜਾਂ ਤਾਂ ਕੋਈ ਪਿੱਛੇ ਭਾਈ ਮੇਰੇ ਕੈਮਰਾ ਲੈ ਕੇ ਚੱਲੇ ਵੀ ਮੈਂ ਕੰਮ ਕਿਵੇਂ ਸਪੀਡਾਂ 'ਤੇ ਕਰ ਲੈਂਦੀ ਹਾਂ, ਹੈ ਨਾ। ਸੁੱਖ ਨਾਲ ਕਹਿੰਦੇ ਸਿਹਤ ਦੀ ਤੰਦਰੁਸਤੀ ਪਹਿਲਾਂ ਆਪਣੇ, ਹੈ ਨਾ। ਫਿਰ ਸ਼ਾਮ ਹੋਈ ਤੇ ਮੈਨੂੰ ਕਹਿੰਦੇ ਮੈਂ ਕਚੋਰੀਆਂ ਲਿਆਵਾਂ? ਮੈਂ ਕਿਹਾ ਲਿਆਓ। ਦੇਖਿਓ, ਫਿਰ ਵੀ ਇਹਨਾਂ ਨੇ ਕੈਮਰਾ ਦੇਖ ਲਿਆ ਮੇਰੇ ਹਸਬੈਂਡ ਨੇ, ਪਤਾ ਨਹੀਂ ਕਿਉਂ ਕੈਮਰੇ 'ਚ ਆਉਣਾ ਹੀ ਨਹੀਂ ਚਾਹੁੰਦੇ। ਮੈਂ ਕਿਹਾ ਲੈ, ਮੈਂ ਇਕੱਲੀ ਵਲੋਗ ਬਣਾਉਂਗੀ, ਹੈਂ? ਐਂ ਦੱਸੋ ਫਿਰ ਤੁਸੀਂ। ਫਿਰ ਕਚੋਰੀਆਂ ਲਿਆਏ, ਗਰਮਾ ਗਰਮ ਅਸੀਂ ਕਚੋਰੀਆਂ ਖਾਧੀਆਂ ਭਾਈ, ਹੈ ਨਾ। ਮੈਨੂੰ ਕਹਿੰਦੇ ਚਟਨੀ ਨਹੀਂ ਖੋਲ੍ਹਣੀ। ਮੈਂ ਕਿਹਾ ਚੰਗਾ। ਤੇ ਖੱਟੀ ਸੀ ਨਾ ਇਮਲੀ ਵਾਲੀ, ਮੈਨੂੰ ਕਹਿੰਦੇ ਗਲਾ ਖਰਾਬ ਹੋ ਜੂ। ਫਿਰ ਉਸ ਤੋਂ ਬਾਅਦ ਅਸੀਂ ਰਾਸ਼ਨ ਲੈਣ ਚਲੇ ਗਏ, ਹੈ ਨਾ।
ਤੇ ਐਕਟਿਵਾ ਤੇ ਹੀ ਗਏ ਸੀਗੇ। ਮੈਨੂੰ ਕਹਿੰਦੇ ਗੱਡੀ ਦਾ ਟਾਇਰ ਵੀ ਪੈਂਚਰ ਹੈ ਔਰ ਗੱਡੀ ਨਾ ਇਸ ਟਾਈਮ ਮੰਡੀ ਦੇ ਵਿੱਚ ਰਸ਼ ਵੀ ਬਹੁਤ ਜ਼ਿਆਦਾ ਹੋ ਜਾਂਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਐਕਟਿਵਾ ਤੇ ਹੀ ਚੱਲਦੇ ਹਾਂ। ਜਾਣਾ ਵੀ ਅਸੀਂ ਐਕਟਿਵਾ ਤੇ ਹੀ ਸੀ। ਐਕਟਿਵਾ ਦੀ ਸਵਾਰੀ ਸਾਨੂੰ ਬਹੁਤ ਵਧੀਆ ਲੱਗਦੀ ਹੈ, ਹਨਾ, ਹਵਾ ਲੱਗਦੀ ਰਹਿੰਦੀ ਹੈ। ਗੱਡੀ ਦੇ ਵਿੱਚ ਤਾਂ ਬੰਦਾ ਵੈਸੇ ਵੀ ਤੜ ਜਾਂਦਾ ਹੈਗਾ, ਹਨਾ, ਸਹੀ ਹੈ ਨਾ? ਉਹੀ ਚੀਜ਼ਾਂ ਦੱਸਦੇ ਹਾਂ ਭਾਈ ਜੋ ਸਾਡੇ ਨਾਲ ਡੇਲੀ ਦਿਨ ਦੇ ਵਿੱਚ ਹੁੰਦੀਆਂ। ਤੇ ਕੋਈ ਇਹ ਨਹੀਂ ਮੈਂ ਸੋਚਦੀ ਵੀ ਮੈਂ ਤੁਹਾਡੇ ਨਾਲ ਕੀ ਗੱਲ ਕਰਨੀ ਹੈ, ਜੋ ਮਨ ਦੇ ਵਿੱਚ ਆਉਂਦਾ ਹੈ ਨਾ, ਸਭ ਤੋਂ ਪਹਿਲਾਂ ਕਹਿੰਦੇ ਨਾ ਉਹੀ ਬੋਲਦੇ ਆ, ਹਨਾ, ਸਹੀ ਹੈ ਨਾ? ਜੋ ਸਮਾਨ ਲਿਆਂਦਾ, ਸਮਾਨ ਵੀ ਮੈਂ ਕਹਿੰਦੀ ਇੰਨਾ ਮਹਿੰਗਾ, ਮੈਂ ਕਹਿੰਦੀ ਪੁੱਛੋ ਨਾ ਤੁਸੀਂ। ਦਿਨ ਪਰ ਦਿਨ ਕਹਿੰਦੇ ਨਾ ਡਬਲ ਰੇਟ ਹੋਈ ਜਾਂਦੇ ਚੀਜ਼ਾਂ ਦੇ। ਨਾਲੇ ਦੇਖ ਲਓ ਤੁਸੀਂ, ਜ਼ਰੂਰੀ ਥੋੜ੍ਹਾ ਥੋੜ੍ਹਾ ਸਮਾਨ ਲਿਆ, ਫਿਰ ਵੀ ਇੰਨੇ ਪੈਸੇ ਲੱਗ ਗਏ। ਕਹਿੰਦੇ ਇੰਨੀ ਤਾਂ ਅਸੀਂ ਉਮੀਦ ਵੀ ਨਹੀਂ ਕਰਦੇ ਹੈਗੇ, ਹੈ ਨਾ। ਤੇ ਪੂਰਾ ਮਹੀਨਾ ਹੀ ਸਮਾਨ ਆਉਂਦਾ ਰਹਿੰਦਾ, ਹੈ ਨਾ। ਇਹ ਤਾਂ ਇੱਕ ਵਾਰੀ ਆਪਾਂ ਜਿਹੜਾ ਰੂਟੀਨ ਦੇ ਵਿੱਚ ਚਾਹੀਦਾ ਉਹੀ ਲਿਆਉਂਦੇ ਹਾਂ, ਪਰ ਜਿਹੜਾ ਮਹੀਨਾ ਪੂਰਾ ਆਉਂਦਾ ਰਹਿੰਦਾ ਉਹਦਾ ਕੋਈ ਹਿਸਾਬ ਕਿਤਾਬ ਨਹੀਂ। ਸੋ ਬਹੁਤ ਮਹਿੰਗਾਈ ਹੈ। ਮਹਿੰਗਾਈ ਨੂੰ ਦੇਖ ਕੇ ਤਾਂ ਕੋਈ ਵੀ ਚੀਜ਼ ਹੱਥ ਲਾਉਣ ਨੂੰ ਵੀ ਜੀਅ ਨਹੀਂ ਕਰਦਾ, ਹਨਾ। ਤਿਉਹਾਰ ਵੀ ਫਿੱਕੇ ਲੱਗਦੇ ਆ, ਸਹੀ ਹੈ ਨਾ, ਮਹਿੰਗਾਈ ਨੂੰ ਦੇਖ ਕੇ। ਤੇ ਇਹ ਮੰਡੀ ਦਾ ਨਜ਼ਾਰਾ ਦੇਖ ਲਓ, ਚੰਡੀਗੜ੍ਹ 26 ਸੈਕਟਰ ਦੀ ਮੰਡੀ ਦਾ, ਹਨਾ। ਚਿੱਕੜ ਹੀ ਚਿੱਕੜ, ਮੈਂ ਕਹਿੰਦੀ ਬੜੀ ਮੁਸ਼ਕਲ ਖੱਡਾਂ ਦੇ ਵਿੱਚ ਵੜ ਵੜ ਕੇ ਐਕਟਿਵਾ ਸੀ ਦੋਨੋਂ ਜਾਣੇ ਸਮਾਨ ਲਿਆਏ। ਇੱਕ ਭਾਈ ਮੈਂ ਦੋ ਤਿੰਨ ਜਗ੍ਹਾ ਤੇ ਗੱਡੀ 'ਚ ਤਾਂ ਆਪਾਂ ਇੱਕੋ ਦਮ ਰੱਖ ਲੈਂਦੇ ਹਾਂ ਸਮਾਨ, ਹਨਾ। ਤੇ ਫਿਰ ਤਿੰਨ ਅਸੀਂ ਨਗ ਬਣਵਾਏ, ਹਨਾ, ਤੇ ਦੋ, ਇੱਕ ਇਹਨਾਂ ਨੇ ਐਕਟਿਵਾ ਦੇ ਵਿੱਚ ਰੱਖਿਆ, ਇੱਕ ਮੇਰੀ ਝੋਲੀ 'ਚ ਸੀ ਤੇ ਇੱਕ ਇਹਨਾਂ ਕੋਲ ਅੱਗੇ ਸੀ, ਹਨਾ। ਆਟਾ ਵੀ ਸੀ, ਸਭ ਕੁਝ ਸੀਗਾ ਸਮਾਨ, ਮਤਲਬ ਅਸੀਂ ਐਕਟਿਵਾ ਤੇ ਹੀ ਲਿਆ ਰਹੇ ਸੀ। ਫਿਰ ਮੈਂ ਇੱਥੇ ਵੀਡੀਓ ਸ਼ੂਟ ਕੀਤੀ। ਮੈਂ ਦੇਖ ਲਓ ਸੜਕ ਤੇ ਹੀ ਵਿਚਾਰੇ ਇਹ ਰੋਟੀ ਬਣਾਈ ਜਾਂਦੇ ਆ, ਹਨਾ। ਕਹਿੰਦੇ ਹਮੇਸ਼ਾ ਆਪ ਤੋਂ ਨੀਵੇਂ ਵਾਲਿਆਂ ਨੂੰ ਦੇਖ ਕੇ ਚੱਲੋ, ਹਨਾ। ਅਸੀਂ ਤਾਂ ਫਿਰ ਵੀ ਪਰਮਾਤਮਾ ਨੇ ਦਿੱਤਾ, ਬਹੁਤ ਕੁਛ ਹੈ ਔਰ ਅਸੀਂ ਇੰਜੋਏ ਕਰ ਰਹੇ ਹਾਂ, ਹਨਾ, ਸਹੀ ਹੈ ਨਾ? ਕੁਛ ਚੀਜ਼ਾਂ ਦਿਮਾਗ ਦੇ ਵਿੱਚ ਜੋ ਵੀ ਚੱਲਦੀਆਂ ਤੁਹਾਡੇ ਨਾਲ ਸ਼ੇਅਰ ਕਰਨ ਦੇ ਮੈਨੂੰ ਮਜ਼ਾ ਵੀ ਆਉਂਦਾ ਔਰ ਆਪਣੀ ਸੋਚ ਦੱਸਣੀ ਵੀ ਚਾਹੀਦੀ ਹੈ, ਸਹੀ ਹੈ ਨਾ? ਸੰਤੁਸ਼ਟੀ ਤਾਂ ਕਿਸੇ ਨੂੰ ਵੀ ਨਹੀਂ ਹੁੰਦੀ, ਹੈ ਨਾ। ਜਿੰਨੇ ਮਰਜ਼ੀ ਕੋਈ ਲੋਕ ਅਮੀਰ ਹੋਣ, ਉਹ ਜ਼ਿਆਦਾ ਦੁਖੀ ਹੁੰਦੇ ਆ, ਸਹੀ ਹੈ ਨਾ? ਬਸ ਖੁਸ਼ ਰਹੋ। ਫਿਰ ਇਹਨਾਂ ਨੇ ਮੇਰੇ ਝੋਲੀ ਚੋਂ ਬੈਗ ਚੱਕ ਕੇ ਤੇ ਥੈਲਾ ਅੱਗੇ ਰੱਖ ਲਿਆ। ਮੈਨੂੰ ਕਹਿੰਦੇ, "ਤੂੰ ਥੱਕ ਜਾਏਂਗੀ।" ਮੈਂ ਕਿਹਾ, ਲੈ, ਮੈਂ ਕਿਹਾ ਫੜੀ ਰੱਖਦੀ ਮੈਂ। ਆਪਾਂ ਇੰਨਾ ਇੰਨਾ ਸਮਾਨ ਇੰਨਾ ਅਸੀਂ ਢੋਂਦੇ ਹੁੰਦੇ ਸੀ, ਸੱਚ ਦੱਸਾਂ ਬਾਈਕ ਸੀ ਸਾਡੇ ਕੋਲੇ। ਜਦੋਂ ਅਸੀਂ ਅੱਡ ਹੋਏ ਨਾ, ਫਿਰ ਭਾਈ ਅਸੀਂ ਸਿਲੰਡਰ ਵੀ, ਇੱਕ ਵਾਰੀ ਤਾਂ ਨਾ ਸਿਲੰਡਰ ਲੈ ਕੇ ਨਾ ਅਸੀਂ ਬਾਈਕ ਤੇ ਬੈਠੇ ਤੇ ਮੈਂ ਡਿੱਗ ਪਈ, ਸਿਲੰਡਰ ਮੇਰੀਆਂ ਲੱਤਾਂ ਤੇ, ਸੱਚ ਦੱਸਾਂ। ਔਰ ਉਹ ਟਾਈਮ ਨਹੀਂ ਸਾਨੂੰ ਭੁੱਲਦਾ ਕਦੇ ਵੀ। ਓਕੇ ਜੀ, ਬਾਏ ਬਾਏ। ਇਸ ਵਲੋਗ the and ਇੱਥੇ ਕਰਾਂਗੇ, ਬਾਕੀ ਸਮਾਨ ਵਗੈਰਾ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ।